ਤਾਂ ਉਧਰ ਸੀ ਐਮ ਭਗਵੰਤ ਮਾਨ ਨੇ ਸੰਗਰੂਰ ਵਾਸੀਆਂ ਨੂੰ ਵੱਡਾ ਤੋਹਫਾ ਦਿੱਤਾ ਹੈ। ਦਸ ਏਕੜ ਦੇ ਵਿੱਚ ਬਣੇ ਰੋਜ਼ਗਾਰ ਸਿਖਲਾਈ ਕੇਂਦਰ ਦਾ ਉਦਘਾਟਨ ਕੀਤਾ। ਦੱਸਦੇ ਕਿ ਸੰਗਰੂਰ ਦੇ ਪਿੰਡ ਖੇੜੀ ਦੇ ਵਿੱਚ ਸਥਿਤ ਦਸ ਏਕੜ 'ਚ ਬਣੇ ਰੋਜ਼ਗਾਰ ਸਿਖਲਾਈ ਕੇਂਦਰ ਨੂੰ ਸੀ ਐਮ ਭਗਵੰਤ ਮਾਨ ਦੇ ਵੱਲੋਂ ਅਪਗ੍ਰੇਡ ਕੀਤਾ ਜਾਵੇਗਾ। ਤਾਂ ਉੱਥੇ ਹੀ ਪੁਲਿਸ 'ਚ ਜਾਣ ਦੇ ਚਾਹਵਾਨ ਬੱਚਿਆਂ ਦੇ ਲਈ ਇੱਥੇ ਵਿਸ਼ੇਸ਼ ਮੁਫਤ ਸਿਖਲਾਈ ਦਾ ਪ੍ਰਬੰਧ ਕੀਤਾ ਜਾਵੇਗਾ। ਨਾਲ ਹੀ ਸ਼ਾਨਦਾਰ ਟਰੈਕ, ਹੋਸਟਲ, ਵਾਲੀਬਾਲ ਗਰਾਊਂਡ ਅਤੇ ਟੈਨਿਸ ਅਦਾਲਤਾਂ ਬਣਾਈਆਂ ਜਾਣਗੀਆਂ। ਤਾਂ ਕਰੀਬ ਅਠਾਈ ਕਰੋੜ ਦੀ ਲਾਗਤ ਦੇ ਨਾਲ ਸ਼ੁਰੂ ਕੀਤਾ ਜਾਵੇਗਾ ਤੇ ਇਸ ਪ੍ਰੋਜੈਕਟ ਦੇ ਲਈ ਸੀ ਐਮ ਮਾਨ ਦੇ ਵੱਲੋਂ ਖੇੜੀ ਪਿੰਡ ਦੀ ਚੋਣ ਕੀਤੀ ਗਈ ਹੈ, ਕਿਉਂਕਿ ਇਹ ਇੱਕ ਇਤਿਹਾਸਕ ਪਿੰਡ ਹੈ ਤੇ ਸੰਗਰੂਰ ਸ਼ਹਿਰ ਦੇ ਬਿਲਕੁਲ ਨੇੜੇ ਹੈ।
ਦੇਖੋ, ਖੇੜੀ ਪਿੰਡ ਦੇ ਵਿੱਚ ਦਸ ਏਕੜ ਦੇ ਵਿੱਚ ਇੱਕ ਸੀ ਪਾਈਟ ਨਾਂ ਦਾ ਸਿਖਲਾਈ ਤੇ ਰੋਜ਼ਗਾਰ ਕੇਂਦਰ ਹੈ। ਇੱਥੇ ਬੱਚਿਆਂ ਨੂੰ ਜਿਹੜੇ ਆਰਮਡ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਨੇ, ਪੁਲਿਸ 'ਚ ਜਾਣਾ ਚਾਹੁੰਦੇ ਨੇ, ਸੀਆਰਪੀਐਫ 'ਚ ਜਾਣਾ ਚਾਹੁੰਦੇ ਨੇ, ਇੱਥੇ ਉਹਨਾਂ ਦੀ ਟ੍ਰੇਨਿੰਗ ਹੋਊਗੀ ਔਰ ਫ੍ਰੀ ਆਫ ਕਾਸਟ ਟ੍ਰੇਨਿੰਗ ਹੋਊਗੀ। ਸ਼ਾਨਦਾਰ ਇੱਕ ਟਰੈਕ ਬਣੂਗਾ, ਹੋਸਟਲ ਬਣੂਗਾ, ਵਾਲੀਬਾਲ ਕੋਰਟ ਹੋਊਗਾ, ਟੈਨਿਸ ਕੋਰਟ ਹੋਊਗਾ, ਉਹਦੇ ਵਿੱਚ ਸ਼ੂਟਿੰਗ ਰੇਂਜ ਹੋਊਗੀ ਤੇ ਐਡਮਿਨ ਬਲਾਕ ਹੋਊਗਾ। ਸੋ ਮਤਲਬ ਇੱਕ ਇੱਥੇ ਜਿਹੜਾ ਬੱਚਾ ਆ ਗਿਆ, ਸਾਲ 'ਚ ਬਾਰਾਂ ਸੌ ਬੱਚੇ ਦੀ ਕਪੈਸਿਟੀ ਹੈ, ਬਾਰਾਂ ਸੌ ਬੱਚੇ ਜਿਹੜੇ ਆ ਗਏ ਉਹ ਇੱਥੋਂ ਟ੍ਰੇਨਿੰਗ ਲੈ ਕੇ ਆਪਣੇ ਆਪਣੇ ਰੋਜ਼ਗਾਰ ਤੇ ਲੱਗਣਗੇ। ਸੋ ਇਹ ਪਹਿਲਾਂ ਬਿਲਕੁਲ ਠੱਪ ਪਿਆ ਸੀ ਪ੍ਰੋਜੈਕਟ, ਹੁਣ ਦੁਬਾਰਾ ਸ਼ੁਰੂ ਕੀਤਾ। ਅਠਾਈ ਕਰੋੜ ਤੋਂ ਉੱਪਰ ਲਾਗਤ ਹੈ ਇਹਦੀ ਤੇ ਖੇੜੀ ਪਿੰਡ ਸੰਗਰੂਰ ਦੇ ਬਿਲਕੁਲ ਜੜ੍ਹਾਂ 'ਚ ਹੈ ਤੇ ਇਤਿਹਾਸਕ ਪਿੰਡ ਹੈ ਤੇ ਅਸੀਂ ਇਸੇ ਕਰਕੇ ਇਸ ਪਿੰਡ ਨੂੰ ਚੁਣਿਆ ਤਾਂ ਕਿ ਸੰਗਰੂਰ ਦੇ ਸ਼ਹਿਰ ਦੇ ਨੇੜੇ ਵੀ ਰਵੇ ਤੇ ਇੱਥੇ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਵੀ ਉਸ ਲੈਵਲ ਦੀ ਮਿਲੇ ਜੇ ਕਿ ਉਹ ਬੱਚੇ ਜਿਹੜੇ ਨੇ ਆਪਣਾ ਕਰੀਅਰ ਉਸ ਦੇ ਵਿੱਚ, ਫੌਜ ਦੇ ਵਿੱਚ ਬਣਾ ਸਕਣ ਕਰੀਅਰ।
ਸਰ, ਹੋਸਟਲ ਦੀ ਵਿਵਸਥਾ ਕੀਤੀ?
ਹਾਂ, ਹੈਗੀ ਹੋਸਟਲ ਹੈ ਔਰ ਬਿਲਕੁਲ ਟੋਟਲੀ ਸਭ ਕੁਝ ਫ੍ਰੀ ਹੈ। ਡਰੋਨ ਦੀ ਟ੍ਰੇਨਿੰਗ, ਜੇ ਉਹ ਸਭ ਕੁਝ ਮਿਲੂਗਾ ਉਹਨਾਂ ਨੂੰ ਉੱਥੇ ਇੱਥੇ। ਤੇ ਬਸ ਜਦੋਂ ਸ਼ੁਰੂ ਹੋ ਗਿਆ ਉਸ ਤੋਂ ਬਾਅਦ ਫਿਰ ਆਵਾਂਗੇ ਆਪਾਂ ਇੱਥੇ, ਤਾਂ ਫਿਰ ਦੁਬਾਰਾ।
ਪਚਾਸੀਵੀਂ ਸ਼ਹੀਦ ਊਧਮ ਸਿੰਘ ਜੀ ਦੀ ਬਰਸੀ ਦੇ ਮੌਕੇ ਤੇ ਪਹੁੰਚੇ ਹੋ, ਕੀ ਬੋਲਣਾ?
ਜੀ ਦੇਖੋ, ਸਾਡੀ ਕੌਮ ਦੇ ਜਿਹੜੇ ਸ਼ਹੀਦ ਨੇ, ਲਾ ਮਿਸਾਲ ਕੁਰਬਾਨੀਆਂ ਨਾਲ ਭਰਿਆ ਪਿਆ ਸਾਡਾ ਵਿਰਸਾ, ਇਤਿਹਾਸ ਸਾਡਾ। ਸੋ ਅੱਜ ਪਚਾਸੀਵੀਂ ਸ਼ਹੀਦੀ ਦਿਵਸ ਹੈ, ਇਕੱਤੀ ਜੁਲਾਈ। ਸ਼ਹੀਦ ਊਧਮ ਸਿੰਘ ਜੀ ਨੇ ਜੋ ਕੁਰਬਾਨੀ, ਉਹ ਇਹੋ ਜਿਹੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ ਕਿ ਤੁਸੀਂ ਬਦਲੇ ਦੀ ਅੱਗ ਨੂੰ ਬਾਈ ਸਾਲ ਆਪਣੇ ਸੀਨੇ ਦੇ ਵਿੱਚ ਬਾਲ ਕੇ ਰੱਖਿਆ ਤੇ ਇਸ ਤਰ੍ਹਾਂ ਦੀ ਜਾ ਕੇ ਉੱਥੇ ਬਦਲਾ ਵੀ ਲਿਆ ਤੇ ਨਾਲ ਬਦਲਾ ਲੈ ਕੇ ਕਹਤਾ ਕਿ ਮੇਰਾ ਕੰਮ ਹੋ ਗਿਆ, ਮੈਨੂੰ ਤੁਸੀਂ ਗ੍ਰਿਫਤਾਰ ਕਰ ਲਓ, ਮੇਰਾ ਕੰਮ ਹੋ ਗਿਆ। ਸੋ ਇਹੋ ਜਿਹੀਆਂ ਬਹੁਤ ਘੱਟ ਮਿਸਾਲਾਂ ਮਿਲਦੀਆਂ ਨੇ। ਪਾਰਲੀਮੈਂਟ 'ਚ ਵੀ ਪਹਿਲਾਂ ਅਸੀਂ ਬੋਲਦੇ ਰਹੇ ਹਾਂ। ਔਰ
ਕੇਂਦਰ ਵੱਲੋਂ ਸ਼ਹੀਦ ਦਾ ਦਰਜੇ ਦੀ ਗੱਲ ਹਮੇਸ਼ਾ ਉੱਠਦੀ ਰਹਿੰਦੀ ਹੈ ਜੀ, ਵੀ ਮਿਲਣਾ ਚਾਹੀਦਾ।
ਪਤਾ ਕੀ ਹੈ, ਇਹ ਮੈਂ ਅਸੀਂ ਤਾਂ ਮੈਂ ਤਾਂ ਪਾਰਲੀਮੈਂਟ ਦੇ ਵਿੱਚ ਭਾਰਤ ਰਤਨ ਦੀ ਵੀ ਮੈਂ ਮੰਗ ਕੀਤੀ ਸੀ ਕਿ ਕਿ ਭਾਰਤ ਰਤਨ ਹੋਇਆ ਜੇ ਬੰਦਿਆਂ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਅਵਾਰਡ ਦਾ ਜਿਹੜੇ ਮਾਣ ਇੱਜ਼ਤ ਵਧੇ, ਉਹਦੀ ਗਰਿਮਾ ਵਧੇ, ਠੀਕ ਹੈ ਨਾ। ਜੇ ਹੁਣ ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਕਰਤਾਰ ਸਿੰਘ ਸਰਾਭਾ ਨੂੰ, ਸ਼ਹੀਦ ਊਧਮ ਸਿੰਘ ਨੂੰ ਭਾਰਤ ਰਤਨ ਨਹੀਂ ਦਿਓਗੇ ਤਾਂ ਉਹਨਾਂ ਦੀ ਗਰਿਮਾ ਘਟਦੀ ਨਹੀਂ, ਉਹਨਾਂ ਦੀ ਕੁਰਬਾਨੀ ਤਾਂ ਸਾਡੇ ਦਿਲਾਂ 'ਚ ਵਸਦੀ ਰਹੂਗੀ ਜਦੋਂ ਤੱਕ ਦੁਨੀਆ ਰਹੂਗੀ। ਪਰ ਇਹ ਹੈ ਵੀ ਭਾਰਤ ਰਤਨ ਇਹੋ ਜਿਹੇ ਬੰਦਿਆਂ ਨੂੰ ਦੇਣਾ ਚਾਹੀਦਾ ਜੇ ਜਿਨ੍ਹਾਂ ਨੂੰ ਭਾਰਤ ਰਤਨ ਦੇ ਕੇ ਭਾਰਤ ਰਤਨ ਦਾ ਸਤਿਕਾਰ ਵਧੇ ਉਸ ਉਸ ਦਾ। ਸੋ ਸਾਡੇ ਲਈ ਤਾਂ ਸ਼ਹੀਦ ਨੇ ਉਹ, ਸਾਡੇ ਲਈ ਕੋਈ ਕਿਸੇ ਗਵਰਨਮੈਂਟ ਤੋਂ ਮੁਹਤਾਜ ਨਹੀਂ ਹੈਗੇ ਅਸੀਂ ਕਿ ਉਸ ਸਾਨੂੰ ਕਾਗਜ਼ਾਂ 'ਚ ਕੁਛ ਕਵੇ। ਸੋ ਅਸੀਂ ਤਾਂ ਸਾਡੇ ਲਈ ਤਾਂ ਜਿਹੜੇ ਅੱਜ ਬਾਰਡਰਾਂ ਤੇ ਵੀ ਸੀਨਾ ਤਾਣੀ ਖੜੇ ਨੇ, ਸਾਡੀ ਸਾਡੇ ਦਿਲਾਂ 'ਚ ਉਹਨਾਂ ਪ੍ਰਤੀ ਵੀ ਉਨੀ ਇੱਜ਼ਤ ਹੈ।
ਮਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਹੀ ਪਾਰਟੀ ਦੇ ਤਕਰੀਬਨ ਸਾਰੇ ਹੀ ਮੈਂਬਰਾਂ ਨੂੰ ਪਾਰਟੀ ਦੇ ਵਿੱਚ ਬਾਹਰ ਕੱਢ ਦਿੱਤਾ, ਕਿਸ ਤਰ੍ਹਾਂ ਦੇ?
ਇਹ 'ਚ ਹੁਣ ਮੈਂ ਕੀ ਕਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਸ ਦੇ ਵਿੱਚ ਪਾਰਟੀ ਦੇ ਵਿੱਚ ਕਲੇਸ਼ ਪੈ ਗਿਆ ਤੇ ਉਹ ਕਲੇਸ਼ ਪਿਆ ਹਾਰਾਂ ਤੋਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਵੋਟਾਂ 'ਚ ਪਿਛਲੀਆਂ ਪੰਜ ਛੇ ਇਲੈਕਸ਼ਨਾਂ 'ਚ। ਹੁਣ ਤਾਂ ਸੌਆਂ ਤੇ ਆ ਗਏ ਉਹ। ਮਤਲਬ ਜਲੰਧਰ ਵੈਸਟ ਦੇ ਵਿੱਚ ਤੱਕੜੀ ਕਿਸੇ ਹੋਰ ਕੋਲੇ ਸੀ, ਸੁਖਬੀਰ ਬਾਦਲ ਬੀਐਸਪੀ ਨੂੰ ਸਪੋਰਟ ਕਰ ਰਿਹਾ ਸੀ ਤੇ ਤੱਕੜੀ ਨੂੰ ਚੌਦਾਂ ਸੌ ਚੌਵੀ ਪਈਆਂ ਤੇ ਬੀਐਸਪੀ ਨੂੰ ਸੱਤ ਸੌ ਇਕੱਤੀ ਪਈਆਂ। ਸੱਤ ਸੌ ਇਕੱਤੀ ਵੋਟਾਂ ਤੇ ਆ ਗਏ ਪੱਚੀ ਸਾਲ ਰਾਜ ਕਰਨ ਵਾਲੇ। ਸੋ ਪ੍ਰਮਾਤਮਾ ਤੋਂ ਡਰਨਾ ਚਾਹੀਦਾ ਹੈ ਨਾ, ਕਿਉਂਕਿ ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਸੋ ਜਦੋਂ ਤੁਸੀਂ ਇਹਨਾਂ ਨੂੰ ਇਗਨੋਰ ਕਰਨ ਲੱਗ ਜਾਓਗੇ, ਜਦੋਂ ਤੁਸੀਂ ਕਿਸੇ ਹੋਰ ਬਾਰੇ ਸੋਚਣਾ ਨਹੀਂ, ਆਪਣੇ ਪੁੱਤ ਭਤੀਜੇ ਸਾਲੇ ਜੀਜਿਆਂ ਬਾਰੇ ਸੋਚਣਾ, ਤਾਂ ਫਿਰ ਇਹੀ ਹਾਲ ਹੁੰਦਾ।
ਸਰ, ਨਵੇਂ ਰਾਜਪਾਲ ਪੰਜਾਬ ਦੇ।
ਗਵਰਨਰ ਸਾਹਿਬ ਨੇ ਅੱਜ ਸਹੁੰ ਚੁੱਕੀ ਹੈ, ਗੁਲਾਬ ਚੰਦ ਕਟਾਰੀਆ ਜੀ ਰਾਜਸਥਾਨ ਤੋਂ ਨੇ, ਬੜੇ ਤਜਰਬੇਕਾਰ ਨੇ, ਅੱਠ ਵਾਰ ਐਮਐਲਏ ਰਹੇ ਨੇ, ਇੱਕ ਵਾਰ ਐਮਪੀ ਰਹੇ ਨੇ ਤੇ ਹੁਣ ਅਸਾਮ ਤੋਂ ਆਏ ਨੇ ਗਵਰਨਰ ਦੇ ਤੌਰ ਤੇ। ਸੋ ਅੱਜ ਉਹਨਾਂ ਨੂੰ ਅਸੀਂ ਸਹੁੰ ਚੁਕਾ ਕੇ ਮੈਂ ਇੱਥੇ ਆਇਆ ਤਾਂ ਥੋੜਾ ਲੇਟ ਹੋ ਗਏ, ਤੇ ਮਿਲ ਕੇ ਕੰਮ ਕਰਾਂਗੇ। ਔਰ ਜੋ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਦਾ ਅਧਿਕਾਰ ਖੇਤਰ ਹੈ, ਜੋ ਮੇਰਾ ਅਧਿਕਾਰ ਖੇਤਰ ਹੈ ਐਜ਼ ਏ ਸੀਐਮ ਉਹ ਮੇਰਾ। ਸੋ ਮਿਲ ਕੇ ਕੰਮ ਕਰਾਂਗੇ ਔਰ ਪੰਜਾਬ ਦੀ ਬਿਹਤਰੀ ਵਾਸਤੇ ਅੱਜ
ਜੀਵਨੀ ਚੋਣਾਂ ਹੁਣ ਆਉਣਗੀਆਂ ਜੀ, ਜਿਹੜੀਆਂ ਨਿਕਲੀਆਂ ਸੀ।
ਲੜਾਂਗੇ, ਸਾਰੀਆਂ ਸਾਰੀਆਂ ਲੜਾਂਗੇ।
ਹਾਂਜੀ।
ਇਲੈਕਸ਼ਨ ਸਾਡੀ ਪੋਲੀਟੀਕਲ ਪਾਰਟੀ ਹੈ, ਜਿਹੜੀ ਵੀ ਇਲੈਕਸ਼ਨ ਆਊਗੀ ਅਸੀਂ ਲੜਾਂਗੇ ਤੇ।